ਸਤਿ ਸ਼੍ਰੀ ਅਕਾਲ ਦੋਸਤੋ। ਨਸ਼ੇ ਨੂੰ ਲੈ ਕੇ ਖੈਰ ਅਸੀਂ ਜਾਣਦੇ ਹਾਂ ਵੀ ਕਿੱਡੇ ਵੱਡੇ ਤੌਰ ਦੇ ਉੱਤੇ ਹਾਲਾਤ ਵਿਗੜੇ ਹੋਏ ਨੇ, ਖੈਰ ਬਹੁਤੇ ਚੰਗੇ ਨਹੀਂ ਹੈਗੇ। ਪਰ ਦੂਜੇ ਪਾਸੇ ਦੇਖਿਆ ਜਾਵੇ, ਹਾਲਾਤ ਇੱਥੇ ਤੱਕ ਵਿਗੜ ਗਏ, ਸ਼ਾਇਦ ਸਾਡੇ ਨੌਜਵਾਨਾਂ ਨੂੰ ਇਹ ਵੀ ਨਹੀਂ ਪਤਾ ਲੱਗ ਰਿਹਾ ਵੀ ਅਸੀਂ ਕਰ ਕੀ ਰਹੇ ਹਾਂ। ਸਿਰਫ ਆਪਦੇ ਨਸ਼ੇ ਦੀ ਪੂਰਤੀ ਵਾਸਤੇ, ਨਸ਼ੇ ਦੀ ਤੋਂ ਪੈਸੇ ਕਮਾਉਣ ਦੇ ਚੱਕਰ ਦੇ ਵਿੱਚ ਅਸੀਂ ਆਪਦੇ ਪੂਰੇ ਸਿਸਟਮ ਨੂੰ ਬਰਬਾਦ ਕਰ ਰਹੇ ਹਾਂ ਤੇ ਇੱਥੋਂ ਤੱਕ ਅਸੀਂ ਆਪਦੇ ਦੇਸ਼ ਦੀ ਸੁਰੱਖਿਆ ਦੇ ਨਾਲ ਵੀ ਖਿਲਵਾੜ ਕਰ ਰਹੇ ਹਾਂ। ਗੱਲ ਛੋਟੀ ਸੀ, ਜਦੋਂ ਮੈਂ ਪੂਰੀ ਪੜ੍ਹੀ ਜਾਣਕਾਰੀ ਤੇ ਇਹ ਜਾਣਕਾਰੀ ਦੇ ਵਿੱਚ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਇੱਕ ਮੁੰਡਾ ਖਰੜ ਕੋਲੋਂ, ਹਰਿਆਣੇ ਦਾ ਰਹਿਣ ਵਾਲਾ ਵੈਸੇ, ਖਰੜ ਤੋਂ ਗ੍ਰਿਫਤਾਰ ਕਰਿਆ, ਰਾਹੁਲ ਨਾਂ ਹੈ ਉਹਦਾ। ਇੱਕ ਹੈਗਾ ਅਨਿਲ ਸਹਿਵਾਨ। ਹੁਣ ਇਹਨਾਂ ਨੇ ਕਰਿਆ ਕੀ ਕਿ ਜਿਹੜਾ ਸਹਿਵਾਨ ਸੀਗਾ, ਇਹ ਉੜੀਸਾ ਦਾ ਰਹਿਣ ਵਾਲਾ ਤੇ ਪੁਲਿਸ ਨੇ, ਇਹ ਬਾਈ ਟ੍ਰੇਨ ਆਉਂਦਾ ਸੀ, 20 ਕਿਲੋ ਤੋਂ ਜ਼ਿਆਦਾ ਇਹਦੇ ਕੋਲੋਂ ਗਾਂਜਾ ਫੜਿਆ, 9 ਕਿਲੋ ਤੋਂ ਜ਼ਿਆਦਾ ਇਸ ਮੁੰਡੇ ਕੋਲੋਂ ਖਰੜ ਤੋਂ ਫੜਿਆ, 29 ਕਿਲੋ ਤੋਂ ਜ਼ਿਆਦਾ, 29 ਕਿਲੋ 845 45 ਗ੍ਰਾਮ ਹੈ ਸ਼ਾਇਦ, ਲਗਭਗ 39, 29 ਕਿਲੋ ਤੋਂ ਜ਼ਿਆਦਾ। ਪਹਿਲਾਂ ਤਾਂ ਮਾਤਰਾ ਦੇਖੋ ਤੁਸੀਂ ਗਾਂਜੇ ਦੀ। ਹੁਣ ਇਹਦੇ ਵਿੱਚ ਸਭ ਤੋਂ ਵੱਡੀ ਚਿੰਤਾ ਦੀ ਗੱਲ ਕੀ ਆ? ਇੱਕ ਇਹ ਤਾਂ ਚਿੰਤਾ ਦੀ ਗੱਲ ਹੈਗੀ ਆ ਵੀ ਨਸ਼ਾ ਸਪਲਾਈ ਹੋਣਾ ਸੀ, ਪੰਜਾਬ, ਹਰਿਆਣਾ, ਦਿੱਲੀ ਦੁੱਲੀ ਕਰਦੇ ਸੀਗੇ ਇਹ। ਪੁਲਿਸ ਨੇ ਜਾਣਕਾਰੀ ਜਿਹੜੀ ਪ੍ਰੈਸ ਨੋਟ 'ਚ ਸਾਂਝੀ ਕਰੀ ਆ, ਉਹਦੇ ਆਧਾਰ ਤੇ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਉਦੋਂ ਬਾਅਦ ਦੇ ਵਿੱਚ ਇਹਦੇ ਵਿੱਚ ਜਿਹੜੀ ਇਹ ਸਾਹਿਬਾਨ ਸੀਗਾ, ਇਹ ਉੜੀਸਾ ਤੋਂ ਲਿਆਉਂਦਾ ਸੀ ਤੇ ਇਹਨੇ ਦੱਸਿਆ ਪੁਲਿਸ ਨੂੰ ਇਨਵੈਸਟੀਗੇਸ਼ਨ ਦੇ ਵਿੱਚ, ਤੇ ਇਹਦੀ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਇਹ ਮੁੰਡਾ ਖਰੜ ਤੋਂ ਫੜਿਆ ਗਿਆ, ਰਾਹੁਲ ਹੈ ਜਿਹਦਾ ਨਾਂ ਦੱਸ ਰਹੇ ਨੇ। ਇਹ ਉੜੀਸਾ ਦੇ ਕਹਿੰਦੇ ਨਕਸਲਾਈਟ ਏਰੀਏ ਦੇ ਵਿੱਚੋਂ ਸਸਤਾ ਗਾਂਜਾ ਲਿਆਉਂਦਾ ਸੀ ਤੇ ਉਦੋਂ ਬਾਅਦ ਦੇ ਵਿੱਚ ਇੱਧਰਲੇ ਪਾਸੇ ਵੇਚ ਜਾਂਦਾ ਸੀ, ਜ਼ਾਹਿਰ ਜਿਹੀ ਗੱਲ ਹੈ ਮਹਿੰਗਾ ਵੇਚਦਾ ਸੀ। ਦੋ ਗੱਲਾਂ ਵੱਡੇ ਤੌਰ ਤੇ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਇੱਕ ਤਾਂ ਇਹ ਨਕਸਲਾਈਟ ਏਰੀਏ ਚੋਂ, ਯਾਨੀ ਕਿ ਨਕਸਲੀ ਇੱਥੇ ਤੱਕਰ ਆਏ ਪਏ ਨੇ ਕਿ ਉਹ ਗਾਂਜਾ ਕਿੱਥੇ ਜਾ ਕੇ ਸਪਲਾਈ ਕਰ ਰਹੇ ਨੇ, ਯਾਨੀ ਕਿ ਨਸ਼ੇ ਦਾ ਪੈਸਾ ਹੁਣ ਜਾ ਕਿੱਥੇ ਰਿਹਾ। ਸਾਡੇ ਰੋਜ਼ ਦੇਸ਼ ਦੇ ਜਵਾਨ, ਸਾਡਾ ਸਰਕਾਰੀ ਤੰਤਰ ਨੂੰ ਉਹ ਕਿਵੇਂ ਨੁਕਸਾਨ ਪਹੁੰਚਾਉਂਦੇ ਨੇ, ਇਹ 'ਚ ਕੋਈ ਗੱਲ ਲੁਕੀ ਨਹੀਂ ਹੈਗੀ। ਫਿਰ ਇਹ ਨੌਜਵਾਨ ਜਿਹੜੇ ਫਸੇ ਹੋਏ ਨੇ ਇਸ ਕੰਮ ਦੇ ਵਿੱਚ, ਜਾਂ ਲਾ ਲਓ ਤੁਸੀਂ ਇਹ ਕੰਮ ਦੇ ਵਿੱਚ ਡੁੱਬੇ ਹੋਏ ਨੇ, ਉਹਨਾਂ ਨੂੰ ਸ਼ਾਇਦ ਇਲਮ ਨਹੀਂ ਹੋਣਾ ਇਸ ਚੀਜ਼ ਦਾ ਕਿ ਇਹ ਸਾਡਾ ਪੈਸਾ ਜਿਹੜਾ ਅਸੀਂ ਇਹ ਦੇ ਰਹੇ ਹਾਂ, ਸਾਡੇ ਦੇਸ਼ ਦੇ ਜਵਾਨਾਂ ਨੂੰ ਮਾਰਨ ਦੇ ਵਿੱਚ ਕੰਮ ਆਉਂਦਾ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਕਿ ਹੋਰ ਲਾਈਨ ਇਹਦੇ 'ਚ ਬੜੀ ਖਾਸ ਸੀ ਜਿਹੜੀ ਇਹ ਜਾਣਕਾਰੀ ਸਾਂਝੀ ਕਰੀ, ਕਹਿੰਦੇ ਇਹ 'ਚ ਮੁੰਡੇ ਕੁੜੀਆਂ ਹੋਰ ਵੀ ਨੇ ਜਿਹੜੇ ਬਾਈ ਟ੍ਰੇਨ ਸੂਟਕੇਸਾਂ ਦੇ ਵਿੱਚ ਲਿਆਉਂਦੇ ਨੇ ਤੇ ਗਾਂਜਾ ਸਪਲਾਈ ਕਰਕੇ ਜਾਂਦੇ ਨੇ। ਮੁੰਡਿਆਂ ਦੇ ਨਾਲ ਨਾਲ ਕੁੜੀਆਂ ਵੀ ਤੁਸੀਂ ਦੇਖੋ, ਹਾਲਾਂਕਿ ਹੋ ਸਕਦਾ ਬਹੁਤੇ ਨਸ਼ਾ ਕਰਦੀਆਂ ਵੀ ਹੋਣੀਆਂ। ਆਮ ਤੌਰ ਤੇ ਤਾਂ ਖੈਰ ਨਸ਼ੇ ਦੇ ਜਿੰਨੀਆਂ ਕੁ ਕਹਾਣੀਆਂ ਅੱਜ ਤੱਕ ਸੁਣੀਆਂ ਨੇ ਤੇ ਪੁਲਿਸ ਦੇ ਨਾਲ ਕਈ ਵਾਰ ਗੱਲਬਾਤ ਹੁੰਦੀ ਆ, ਉਹ ਦੱਸਦੇ ਇਹੀ ਗੱਲ ਹੁੰਦੇ ਨੇ, ਕਹਿੰਦੇ ਵੀ ਪਹਿਲਾਂ ਨਸ਼ਾ ਜਿਹੜੇ ਕਰਨ ਲੱਗਦੇ ਨੇ, ਕਰਨ ਤੋਂ ਬਾਅਦ ਫਿਰ ਪੈਸੇ ਦੀ ਤੋੜ ਪੈਂਦੀ ਆ, ਫਿਰ ਉਹ ਸਪਲਾਇਰ ਬਣ ਜਾਂਦੇ ਨੇ, ਫਿਰ ਕੁਛ ਆਪਦੇ ਵਾਸਤੇ ਨਸ਼ਾ ਕੱਢਣ ਲੱਗ ਜਾਂਦੇ ਨੇ, ਬਾਕੀ ਵੇਚ ਦਿੰਦੇ ਨੇ, ਜਾਂ ਫਿਰ ਉਹ 'ਚੋਂ ਪੈਸਾ ਕਮਾ ਕੇ ਆਪਦੇ ਨਸ਼ੇ ਵਾਸਤੇ ਵਰਤਦੇ ਨੇ। ਇਹ ਸਾਰੀਆਂ ਚੀਜ਼ਾਂ ਦੇ ਵਿੱਚ ਜੇ ਦੇਖਿਆ ਜਾਵੇ, ਸ਼ਾਇਦ ਇਹਨਾਂ ਨੂੰ ਇਹ ਚੀਜ਼ ਨਹੀਂ ਪਤਾ ਕਿ ਸਾਡਾ ਜਿਹੜਾ ਜੁਗਾੜ ਸਿਸਟਮ ਕਿਸ ਤਰ੍ਹਾਂ ਦੇ ਨਾਲ ਹਿੱਲ ਰਿਹਾ ਹੈ। ਇਹਦੇ ਵਿੱਚ ਜਿਹੜੇ ਸਾਡੇ ਦਹਿਸ਼ਤਗਰਦ ਲੋਕ ਨੇ ਜਾਂ ਜਿਹੜੇ ਦੇਸ਼ ਦੀ ਸੁਰੱਖਿਆ ਦੇ ਨਾਲ ਖਿਲਵਾੜ ਕਰ ਰਹੇ ਨੇ, ਸਾਡੇ ਸਿਸਟਮ ਦੇ ਜੇ ਕਿਹਾ ਜਾ ਦੁਸ਼ਮਣ ਨੇ, ਉਹ ਲੋਕ ਆਖਰ ਕਿੱਡੇ ਵੱਡੇ ਤੌਰ ਦੇ ਉੱਤੇ ਸਾਨੂੰ ਨੁਕਸਾਨ ਪਹੁੰਚਾ ਰਹੇ ਨੇ ਇਸ ਐਂਗਲਾਂ ਦੇ ਰਸਤੇ। ਹਾਲਾਂਕਿ ਇਹਨਾਂ ਲੋਕਾਂ ਨੂੰ ਸ਼ਾਇਦ ਇਸ ਚੀਜ਼ ਦਾ ਨਹੀਂ ਪਤਾ ਹੋਣਾ ਵੀ ਐਡੇ ਤੌਰ ਤੱਕ ਗੱਲ ਜਾ ਰਹੀ ਆ, ਪਰ ਗੱਲ ਇਹ ਸਮਝਣ ਵਾਲੀ ਆ ਕਿ ਕਮ ਸੇ ਕਮ ਤੁਸੀਂ ਇਹ ਚੀਜ਼ ਦੇਖੋ, ਆਪਦੀ ਜਵਾਨੀ ਬਰਬਾਦ ਕਰ ਰਹੇ ਹੋ, ਮਾਪੇ ਫੈਮਿਲੀ ਬਰਬਾਦ ਕਰ ਰਹੇ ਹੋ, ਸਮਾਜ ਨੂੰ ਬੇਕਾਰ ਕਰ ਰਹੇ ਹੋ, ਸਭ ਤੋਂ ਵੱਡੀ ਗੱਲ ਸਾਡੇ ਦੇਸ਼ ਦੀ ਤੁਸੀਂ ਦੁਸ਼ਮਣਾਂ ਨੂੰ ਮਜ਼ਬੂਤ ਕਰ ਰਹੇ ਹੋ। ਇੱਥੋਂ ਪਤਾ ਲੱਗਦਾ ਵੀ ਇਹ ਟੈਰਰਿਜ਼ਮ ਕਿਵੇਂ ਚੱਲਦਾ ਹੈ।